ਏ ਮੇਰੇ ਨਾਲ ਨਾ ਨਕੀਆਂ ਨਕੀਆਂ ਫੌਜਾਂ ਦੇ ਕਵਤਾ ਪੇਸ਼ ਕਰਨ ਲੱਗੇ ਆ ਤੇ ਸਾਰੇ ਸੁਣੋ ਧਿਆਨ ਦੇ ਨਾਲ ਜੀ ਚਲੋ ਬਈ ਆਏ ਹਸਵਾਲੀ ਹੱਥ ਜੋੜ ਕੇ ਖੜੇ ਹਸਵਾਲੀ ਹੱਥ ਜੋੜ ਕੇ ਦਾਦਾ ਜਰੇ ਚਰਨਾ ਚਾਂ ਬੰਦਗੀ ਦੀ ਦਾਤ ਜੋਲੀ ਪਾ ਦਿਓ ਰੱਖੇ ਹੋਲੀ ਮਾਨਿਆਂ ਦਾ ਮਾਂ ਬੰਦਗੀ ਦੀ ਦਾਤ ਜੋਲੀ ਪਾ ਦਿਓ ਦਾ ਦਿਆ ਕਰੀ ਕਿਵੇਂ ਤਨਵਾਦ ਜੀ ਆਪਣੇ ਦਦੁਰ ਸਾਨੂੰ ਕਰਨਾ ਭਰਨੇ ਹੋਰਿਆਦ ਜੀ ਬੇਨਤੀ ਕਬੂਲੋ ਸੱਚੇ ਬਾਦਸ਼ਾਹ ਬੇਨਤੀ ਕਬੂਲੋ ਸੱਚੇ ਬਾਦਸ਼ਾਹ ਜੁਨਾਦੀ ਜਾਣੀ ਜਾਣੀਆ ਨੰਨਗੇ ਵਿਦਾਤ ਚੋਲੀ ਪਾਦਿਆ ਖੇਓ ਨਿਮਾਨਿਆ ਦਮਾੜ ਬੰਗਲੇ ਦੀ ਦਾਤ ਚੋੜੀ ਪਾ ਦਿਓ ਰੱਖੇ ਹੋਣੀ ਮਾਨਿਆ ਦਮਾੜ ਮਾਇਆ ਦੇ ਫੁਲਾਵੇਂ ਵਿੱਚ ਆਣ ਕੇ ਜੀ ਭੁੱਲ ਗਏ ਅਸੀਂ ਤੇਰੇ ਨਾਮ ਨੂੰ ਮਾਨ ਸਦਾ ਪਾਵਾਲ ਦੌੜਦਾ ਕਸ ਦੇ ਹੋਏ ਸਦੀ ਲਗਾਮ ਨੂੰ ਮਾਨਨੀ ਮਉ ਜੀ ਮੱਤ ਬਖਸ਼ੋ ਮਾਨਣੀਆਂ ਜੀ ਮੱਤ ਬਖਸ਼ੋ ਦੇਵਰ ਚੁਬਗੁਨਾ ਦੇ ਗਿਆ ਬੰਦਗੀ ਵਿਬਾਤ ਚੋਲੀ ਪਾ ਦਿਓ ਰੱਖਿਓ ਨ ਮਾਨੀਆਂ ਦਾ ਮਾਨ ਬੰਦਗੀ ਵਿਬਾਤ ਚੋਲੀ ਪਾ ਦਿਓ ਰੱਖਿਓ ਨ ਮਾਨੀਆਂ ਦਾ ਮਾਨ ਵਾਹਿਗੁਰੂ ਜੀ ਕਾ ਖਾਲਸਾ